ਹਾਂ ਤਾਇਆ।
ਹਾਂ।
ਗੱਡੀ ਲੈ ਆਂਦੀ ਐ।
ਹਾਂ।
ਹੁਣ ਦੇਖੀਂ ਨਜ਼ਾਰਾ ਈ ਨਜ਼ਾਰਾ ਗਰਮੀਆਂ ਦੇ ਵਿੱਚ ਵੀ।
ਪੁੱਤਰ, ਮੈਂ ਤੇ ਇੱਕ ਚੀਜ਼ ਵੇਹਨਾ ਹੂੰ। ਉਹ ਟਾਈਮਾਂ ਦੇ ਵਿੱਚ ਨਾ ਗੱਡੇ, ਘੋੜੀਆਂ, ਸਾਈਕਲ ਵੀ ਬੜੀ ਵੱਡੀ ਚੀਜ਼ ਹੁੰਦੀ ਸੀ ਉਹਨਾਂ ਟਾਈਮਾਂ ਦੇ ਵਿੱਚ। ਤੇ ਉਦੋਂ ਯਾਰੀਆਂ ਯਾਰ ਆਪਣੇ ਭਰਾਵਾਂ ਤੋਂ ਵੀ ਨਾ ਉੱਤੇ ਯਾਰ ਖਲੋ ਜਾਂਦੇ ਹੁੰਦੇ ਨਾਲ।
ਸਹੀ ਗੱਲ ਐ ਜੀ।
ਹੁਣ ਯਾਰੀਆਂ ਯਾਰ ਰਹਿ ਗਈਆਂ ਨੇ ਗੱਡੀਆਂ ਦੀਆਂ।
ਸਹੀ ਗੱਲ ਐ ਜੀ।
ਜਿਹਦੇ ਕੋਲ ਗੱਡੀ ਆ, ਉਹਦੇ ਯਾਰ ਦੋਸਤ ਵਾਧੂ।
ਸਹੀ ਗੱਲ ਐ।
ਜਿੰਨੇ ਕਹਿ ਦੇ ਓਨੇ ਥੋੜ੍ਹੇ।
ਹਾਂਜੀ।
ਤੇ ਜਿਹਦੇ ਕੋਲ ਮੇਰੇ ਵਰਗੇ ਮਾਤੜ ਕੋਲ ਸਾਈਕਲ ਈ, ਉਹਦਾ ਕੋਈ ਨਹੀਂ ਉਹ ਯਾਰ।
ਸਹੀ ਗੱਲ ਐ।
ਪਰ ਯਾਰ ਪੁੱਤਰ, ਇੱਕ ਤੈਨੂੰ ਮੈਂ ਨਾ ਗੱਲ ਦੱਸ ਦੇਨਾ ਹੂੰ ਵੀ ਸਾਈਕਲ ਵਾਲੇ ਦਾ ਯਾਰ ਨਾਲ ਖਲੋ ਜਾਂਦਾ ਐ।
ਸਹੀ ਗੱਲ ਐ ਜੀ।
ਠੀਕ ਐ? ਕਿਉਂ? ਉਹਦਾ ਯਾਰ ਵੀ ਉਹਦੇ ਵਰਗਾ ਹੁੰਦਾ ਐ।
ਸਹੀ ਗੱਲ ਐ।
ਤੇ ਆਪਾਂ ਗੱਡੀਆਂ ਵਾਲੇ ਆਂ, ਆਪਣੇ ਯਾਰ ਵੀ ਫੇਰ ਉਵੇਂ ਦੇ ਹੋਣਗੇ।
ਸਹੀ ਗੱਲ ਐ।
ਠੀਕ ਐ ਕਿ ਨਹੀਂ? ਜੇ ਆਪਾਂ ਤਗੜੇ, ਯਾਰ ਵੀ ਤਗੜੇ।
ਸਹੀ ਗੱਲ ਐ।
ਠੀਕ ਐ ਕਿ ਨਹੀਂ?
ਹਾਂਜੀ।
ਤੇ ਤਗੜੇ ਬੰਦੇ ਨੂੰ ਦੂਜੇ ਬੰਦੇ ਦੀ ਹਿਰਸ ਘੱਟ ਹੁੰਦੀ ਆ। ਵੀ ਜੇ ਇਹ ਜ਼ਿੰਦਗੀ 'ਚ ਤੁਰ ਵੀ ਜਾਏਗਾ ਜਾਂ ਨਾ ਵੀ ਨਾਲ ਖਲੋਏਗਾ ਨਾ, ਕੋਈ ਘਾਟਾ ਨਹੀਂ ਪੈਂਦਾ।
ਸਹੀ ਗੱਲ ਐ।
ਤੇ ਜਿਹੜਾ ਮਾੜਾ ਈ ਸਾਈਕਲ ਵਾਲਾ, ਉਹਨੂੰ ਐਂ ਹੋਏਗਾ, ਨਹੀਂ ਯਾਰ, ਮੇਰੀ ਬਾਂਹ, ਸੱਜੀ ਖੱਬੀ ਬਾਂਹ ਏ ਮੇਰੀ ਇਹ ਯਾਰ ਮੇਰਾ, ਮੇਰਾ ਭਰਾ।
ਸਹੀ ਗੱਲ।
ਵੀ ਇਹ ਨਾ ਰੁੱਸ ਜਾਏ ਕਿਤੇ। ਉਹਨੂੰ ਕਦਰ ਹੁੰਦੀ ਯਾਰੀ ਦੋਸਤੀ ਦੀ, ਰਿਸ਼ਤੇ ਦੀ ਉਹਨੂੰ ਕਦਰ ਹੁੰਦੀ ਏ।
ਸਹੀ ਗੱਲ ਐ।
ਲੱਗੀ ਸਮਝ? ਤੇ ਮੈਂ ਤੇ ਤੈਨੂੰ ਇੱਕ ਗੱਲ ਪੁੱਤਰ ਆਹਨਾ ਹੂੰ। ਜਿਹੜਾ ਤੇ ਤੇਰਾ ਯਾਰ ਬੇਲੀ ਬਣਦਾ ਈ ਗੱਡੀ ਵੇਖ ਕੇ, ਉਹਨੂੰ ਤੇ ਦੂਰੋਂ ਈ ਸਤਿ ਸ੍ਰੀ ਅਕਾਲ ਕਰ ਛੱਡ।
ਸਹੀ ਗੱਲ ਐ।
ਤੇ ਜਿਹੜਾ ਯਾਰ ਬੇਲੀ ਬਣਦਾ ਤੇਰੇ ਵਿਸ਼ਵਾਸ, ਤੇਰਾ ਕੰਮ ਕਾਰ ਨੂੰ ਵੇਖ ਕੇ ਜਾਂ ਤੇਰੇ ਨਾਲ ਨੇੜਤਾ ਰੱਖਦਾ ਵੀ ਯਾਰ ਸੱਜਣ ਚੰਗਾ ਐ।
ਸਹੀ ਗੱਲ ਐ।
ਉਹਦੇ ਨਾਲ ਨੇੜਤਾ ਰੱਖੀ ਦੀ ਏ। ਜਿਹੜੇ ਤੁਰਦੇ ਫਿਰਦੇ ਯਾਰ ਬੇਲੀ ਬਣ ਜਾਣ ਨਾ। ਹੁਣ ਤੇ ਆਪਾਂ ਰਾਹ ਜਾਂਦੇ ਆ ਕਿੰਨਿਆਂ ਨੂੰ ਹੱਥ ਮਿਲਾਨੇ ਆਂ, ਪਰ ਸਾਰੇ ਯਾਰ ਦੋਸਤ ਬਣ ਗਏ।
ਸਹੀ ਗੱਲ ਐ ਜੀ।
ਯਾਰ ਹੋਵੇ ਇੱਕ ਬਸ ਪੱਕਾ ਹੋਣਾ ਚਾਹੀਦਾ। ਸਮਝ ਲੱਗੀ ਕਿ ਨਹੀਂ?
ਸਹੀ ਗੱਲ।
ਇਹ ਚੀਜ਼ ਦਾ ਧਿਆਨ ਰੱਖਣਾ, ਦੁਨੀਆਦਾਰੀ ਏ।